ਅੱਜ ਖੇਤਰ ਦੇ ਪਿੰਡ ਬੜਵਾ ਵਿਖੇ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਸਮਰਥਨ ਮਿਲਿਆ, ਜਦੋਂ ਜ਼ਿਲ੍ਹਾ ਭਾਜਪਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਸਥਾਨਕ ਵਾਸੀਆਂ ਨੇ ਅ, ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਲਾਲਪੁਰਾ ਨੇ ਕਿਹਾ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਨਾਕਾਮ ਸਾਬਤ ਹੋਈ ਹੈ। ਆਪ ਸਰਕਾਰ ਨੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸਨ, ਉਹਨਾਂ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ ਗਿਆ। ਸਿੱਖਿਆ, ਸਿਹਤ, ਰੁਜ਼ਗਾਰ, ਖਣਨ ਉਦਯੋਗ, ਹਰ ਖੇਤਰ ਵਿੱਚ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਿਰਫ ਇਸ਼ਤਿਹਾਰਾਂ ਰਾਹੀਂ ਝੂਠੀਆਂ ਉਪਲਬਧੀਆਂ ਦਿਖਾਉਣ ਵਿੱਚ ਲੱਗੀ ਹੋਈ ਹੈ, ਜਦਕਿ ਅਸਲ ਧਰਾਤਲ ਤੇ ਵਿਕਾਸ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਲਾਲਪੁਰਾ ਨੇ ਕਿਹਾ ਕਿ ਗੈਰ ਕਾਨੂੰਨੀ ਖਣਨ ਤੇ ਅਜੇ ਤੱਕ ਕੋਈ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਗਈ? ਪਿਛਲੇ ਸਾਲਾਂ ਵਿੱਚ ਜੇ ਵੱਡੇ ਪੱਧਰ ਤੇ ਖਣਨ ਹੋਇਆ ਤਾਂ ਉਸ ਦੀ ਜਾਂਚ ਦਾ ਨਤੀਜਾ ਕਿੱਥੇ ਹੈ? ਕਿਸੇ ਖਣਨ ਮਾਫੀਆ ਤੇ ਕਾਰਵਾਈ ਕਿਉਂ ਨਹੀਂ ਹੋਈ? ਉਹਨਾਂ ਕਿਹਾ ਕਿ ਸਰਕਾਰ ਦੀ ਸਿੱਖਿਆ ਨੀਤੀ ਵੀ ਪੂਰੀ ਤਰ੍ਹਾਂ ਅਸਫਲ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਿਹਤ ਸਹੂਲਤਾਂ ਦਾ ਹਾਲਾਤ ਬੇਹੱਦ ਗੰਭੀਰ ਹਨ, ਇਸ ਲਈ ਲੋਕ ਅਜੇ ਵੀ ਇਲਾਜ ਲਈ ਪੀਜੀਆਈ ਚੰਡੀਗੜ੍ਹ ਤੇ ਨਿਰਭਰ ਹਨ। ਲਾਲਪੁਰਾ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਜਦੋਂ ਪੰਜਾਬ 'ਚ ਭਾਜਪਾ ਦੀ ਸਰਕਾਰ ਬਣੇਗੀ ਤਾਂ ਨੂਰਪੁਰ ਬੇਦੀ ਨੂੰ ਸੈਰ ਸਪਾਟਾ, ਸਿਹਤ, ਰੁਜ਼ਗਾਰ ਦਾ ਮੁੱਖ ਕੇਂਦਰ ਬਣਾਇਆ ਜਾਵੇਗਾ। ਉਹਨਾਂ ਨੇ ਵਾਅਦਾ ਕੀਤਾ ਕਿ ਭਾਜਪਾ ਸਰਕਾਰ ਆਉਣ ਤੇ ਖੇਤਰ ਵਿੱਚ ਨਵੀਆਂ ਸਿਹਤ ਸਹੂਲਤਾਂ ਉਪਲਬਧ ਹੋਣਗੀਆਂ, ਸਿੱਖਿਆ ਪ੍ਰਣਾਲੀ ਮਜ਼ਬੂਤ ਕੀਤੀ ਜਾਵੇਗੀ ਅਤੇ ਉਦਯੋਗਾਂ ਵਿੱਚ ਨਿਵੇਸ਼ ਵਧਾ ਕੇ ਨੌਜਵਾਨਾਂ ਲਈ ਨਵੀਆਂ ਨੌਕਰੀਆਂ ਪੈਦਾ ਕੀਤੀਆਂ ਜਾਣਗੀਆਂ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਤੁਸੀਂ ਜੁਆਇਨ ਕੀਤੀ ਭਾਰਤੀ ਜਨਤਾ ਪਾਰਟੀ, ਕੀ ਮੈਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮ- ਬਹੁਤ ਹੀ ਮਜ਼ਾ ਅਤੇ ਆਨੰਦ ਹੈ। ਮੇਰੀ ਕਾਫੀ ਟਾਈਮ ਤੋਂ ਸੋਚ ਸੀ ਬੀਜੇਪੀ ਜੁਆਇਨ ਕਰਨ ਦੀ, ਜੋ ਕਿ ਅੱਜ ਪੂਰੀ ਹੋ ਗਈ। ਭਾਜੀ ਦੀ ਸੋਚ, ਜਿੱਦਾਂ ਭਾਜੀ ਚੱਲਦੇ ਆ, ਬੜੀ ਵਧੀਆ, ਅਤੇ ਜਿੱਦਾਂ ਭਾਜੀ ਕਹਿਣਗੇ ਉਹਨਾਂ ਦੇ ਕਦਮਾਂ ਉੱਪਰ ਚੱਲਾਂਗੇ ਜੀ।
ਅ, ਅੱਜ ਜੀ ਭਾਰਤੀ ਜਨਤਾ ਪਾਰਟੀ ਰੂਪਨਗਰ ਨੂੰ ਬਹੁਤ ਵੱਡਾ ਬਲ ਮਿਲਿਆ ਔਰ ਅ, ਮੈਂ ਤਾਂ ਧੰਨਵਾਦ ਹੀ ਕਰਨਾ ਚਾਹੂੰਗਾ। ਅਸੀਂ ਇੱਕ ਮਿਸ਼ਨ ਲੈ ਕੇ ਚੰਗੇ ਆ- ਚੱਲੇ ਆ, ਚੰਗੀ ਸੋਚ ਦਾ ਮਿਸ਼ਨ, ਔਰ ਇਸ ਸੋਚ ਵਿੱਚ ਕਰਪਸ਼ਨ ਨੂੰ ਖਤਮ ਕਰਨਾ, ਮਾਈਨਿੰਗ ਇਸ ਇਲਾਕੇ 'ਚ ਬੰਦ ਕਰਾਉਣੀ, ਇਸ ਇਲਾਕੇ 'ਚ ਇਨਸਾਫ ਖੜਾ ਕਰਨਾ ਔਰ ਜਿਹੜਾ ਹੈਗਾ ਇਸ ਇਲਾਕੇ ਨੂੰ ਕਿਵੇਂ ਡਿਵੈਲਪ ਕਰਨਾ, ਇਹਦੇ ਲਈ ਅਸੀਂ ਜਿਹੜਾ ਪਿੰਡ-ਪਿੰਡ ਜਾ ਕੇ ਲੋਕਾਂ ਦੇ ਨਾਲ ਆਪਣੇ ਵਿਚਾਰ ਵਿਮਰਸ਼ ਕਰ ਰਹੇ ਹਾਂ। ਮੈਂ ਧੰਨਵਾਦ ਕਰਦਾ ਅ, ਮੇਰੇ ਨਾਲ ਮੇਰੇ ਭਰਾ, ਜਿੰਨੇ ਵੀ ਨੌਜਵਾਨ, ਜਿੰਨੇ ਵੀ ਬਜ਼ੁਰਗ ਹੈ, ਜਿਨ੍ਹਾਂ ਨੇ ਅੱਜ ਮੇਰੀ ਸੋਚ ਨੂੰ ਜਿਹੜਾ ਹੈਗਾ ਆ ਅ, ਸੋਚ ਦੇ ਨਾਲ ਚੱਲੇ ਨੇ। ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਭਾਈ ਮੋਦੀ ਦੀ ਸੋਚ ਹੈ ਕਿ ਦੇਸ਼ ਨੂੰ ਕਿਵੇਂ ਤਗੜਾ ਕੀਤਾ ਜਾਵੇ, ਦੇਸ਼ ਦਾ ਨਾਮ ਕਿਵੇਂ ਦੁਨੀਆ ਵਿੱਚ ਚਮਕਾਇਆ ਜਾਵੇ ਔਰ ਖਾਸ ਕਰਕੇ ਪੰਜਾਬ ਨੂੰ ਕਿਵੇਂ ਬਾਕੀ ਦੇਸ਼ ਨਾਲ ਮਿਲਾਇਆ ਜਾਵੇ। ਇਹ ਸੋਚ ਲਈ ਅਸੀਂ ਸਾਰੇ ਜਾਰੇ ਕੰਮ ਕਰ ਰਹੇ ਹਾਂ। ਉਹਦੇ ਵਿੱਚ ਮੇਰੇ ਛੋਟੇ ਵੀਰ ਹੁਣਾਂ ਦਾ ਨਾਲ ਚੱਲਣਾ, ਮੈਂ ਕਹਿੰਦਾ ਸਾਨੂੰ ਬਹੁਤ ਵੱਡਾ ਬਲ ਔਰ ਸ਼ਕਤੀ ਮਿਲੀ। ਤਿਆਰ ਲੜਾਂਗੇ ਜੀ, ਪੂਰੇ ਠੋਕ ਜਾ ਕੇ ਲੜਾਂਗੇ, ਨਹੀਂ ਜਿੱਤਾਂਗੇ ਵੀ। ਸਰਕਾਰ ਦੇ ਨਾਲ ਸਾਡੀ ਲੜਾਈ ਹੈ ਔਰ ਮੈਨੂੰ ਪੂਰਨ ਉਮੀਦ ਹੈ ਵੀ ਜਿੱਦਾਂ ਸਰਕਾਰਾਂ ਧੱਕਾ ਕਰਦੀਆਂ, ਸਰਕਾਰਾਂ ਧੱਕਾ ਕਰਨਗੀਆਂ ਔਰ ਜਿਹੜਾ ਹੈਗਾ ਆ ਕੋਈ ਗੱਲ ਨਹੀਂ, ਅਸੀਂ ਜਿਹੜਾ ਹੈਗਾ ਆ ਲੜਾਂਗੇ, ਲੋਕਾਂ ਦੇ ਹੱਕਾਂ ਲਈ ਲੜਾਂਗੇ, ਚੰਗੇ ਬੰਦੇ ਲੈ ਕੇ ਆਵਾਂਗੇ। ਉਹ ਬੰਦੇ ਲੈ ਕੇ ਆਵਾਂਗੇ ਜਿਹੜੇ ਸ਼ਾਮ ਨੂੰ ਮਾਈਨਿੰਗ ਚੋਂ ਪੈਸੇ ਨਹੀਂ ਇਕੱਠੇ ਕਰਦੇ। ਉਹ ਬੰਦੇ ਲੈ ਕੇ ਆਵਾਂਗੇ ਜਿਹੜਾ ਜਿਹੜਾ ਲੋਕਾਂ ਨੂੰ ਦਬਕੇ ਨਹੀਂ ਮਾਰਦੇ, ਨਜਾਇਜ਼ ਪਰਚੇ ਨਹੀਂ ਕਰਦੇ, ਚੰਗੇ ਚਿਹਰੇ ਲੈ ਕੇ ਆਵਾਂਗੇ। ਔਰ ਮੈਨੂੰ ਪੂਰੀ ਉਮੀਦ ਹੈ, ਸਾਡਾ ਇਲਾਕਾ ਇਸ ਵੇਲੇ ਤਰਸ ਰਿਹਾ ਇੱਕ ਚੰਗੀ ਲੀਡਰਸ਼ਿਪ ਲਈ, ਸਾਰੀ ਲੀਡਰਸ਼ਿਪ ਖੜੀ ਕਰਾਂਗੇ।